ਆਪਣੇ ਆਪਣਿਆਂ ਨੂੰ ਮਾਰ ਰਹੇ ਆ। ਇੱਥੇ ਕੋਈ ਲੜਾਈ ਤਾਂ ਹੈ ਨਹੀਂ ਸੀ, ਨਾ ਕੋਈ ਕਿਸੇ ਕੋਲ ਹਥਿਆਰ ਸੀਗਾ, ਨਾ ਕੋਈ ਕਿਸੇ ਨੂੰ ਮਾਰਨ ਆਇਆ ਸੀ।
ਜੇ ਗ੍ਰਿਫਤਾਰੀ ਕਰਦੇ ਆ ਤੁਹਾਡੀ, ਕੀ ਤੁਸੀਂ ਗ੍ਰਿਫਤਾਰੀਆਂ ਦਿਓਗੇ?
ਉਹ ਪੁੱਤਰੋ, ਕਿਹੜੀਆਂ ਗੱਲਾਂ ਕਰਦੇ ਹੋ ਤੁਸੀਂ? ਬਾਜਾਂ ਵਾਲੇ ਦੀ ਧੀ ਹੋ ਜਾਵਾਂ, ਬਾਜਾਂ ਵਾਲੇ ਦੀ ਧੀਆਂ ਤੇ ਕਿਹੜੀਆਂ ਪਾਬੰਦੀਆਂ ਕੌਣ ਲਾ ਸਕਦਾ?
ਅਸੀਂ ਤਾਂ ਸ਼ਹੀਦੀਆਂ ਦੇਣ ਆਏ ਆ ਜੀ। ਘਰੇ ਕਹਿ ਕੇ ਆਏ ਆ ਵੀ ਹੋ ਸਕਦਾ ਸ਼ਾਮ ਨੂੰ ਨਾ ਆਇਆ ਜਾਵੇ, ਜੇ ਸਾਡੇ ਗੋਲੀਆਂ ਮਰਵਾਤੀਆਂ ਤਾਂ ਕਹਿਣਾ ਕੀ ਹੈ। ਨਹੀਂ ਆਪਦਾ ਅਸੀਂ ਅੰਦੋਲਨ ਸ਼ਾਂਤਮਈ ਲੜਾਂਗੇ, ਆਪਣੇ ਬੱਚਿਆਂ ਖਾਤਰ ਲੜਾਂਗੇ, ਅਸੀਂ ਜ਼ਹਿਰਾਂ ਦੇ ਕੇ ਨਹੀਂ ਮਾਰਨੇ ਆਪਣੇ ਬੱਚੇ।
ਮਰਨਾ ਮੁਰਨਾ ਕਿਸ ਤੋਂ ਆ? ਜੇ ਮਰੀ ਜਾਵਾਂਗੇ ਮਰੀ ਜਾਵਾਂਗੇ ਤਾਂ ਗਾਂਹ ਨਸਲਾਂ ਲਈ ਜਿਊ ਕੌਣ? ਗੱਲ ਤਾਂ ਨਸਲਾਂ ਦੀ ਆ। ਕਿਹੜੇ ਹਾਲਤ ਦੇ ਵਿੱਚ ਬਦਲਤਾ ਤੇ ਜੰਮਣ ਤੋਂ ਪਹਿਲਾਂ ਨਸਲਾਂ ਜਿਹੜੀਆਂ ਅਪਾਹਜ ਬਿਮਾਰੀਆਂ ਨਾਲ ਭਰਪੂਰ ਜੰਮ ਰਹੀਆਂ ਨੇ, ਉਹ ਕੱਲੀਆਂ ਨਸਲਾਂ ਦਾ ਕੰਮ ਨਹੀਂ, ਕਿਉਂਕਿ ਨਸਲਾਂ ਦਾ ਜਦੋਂ ਪਾਣੀ ਨਹੀਂ ਸਹੀ ਮਿਲਣਾ ਤਾਂ ਕੱਲੇ ਨਸਲਾਂ ਨੇ ਤਾਂ ਨਹੀਂ ਮਰਨਾ ਨਾ, ਮਰਨਾ ਤਾਂ ਸਾਰਿਆਂ ਨੇ, ਪੌਦੇ ਵੀ ਮਰਨਗੇ, ਪਸ਼ੂ ਵੀ ਮਰਨਗੇ, ਜੀਵ ਜੰਤੂ ਵੀ ਮਰਨਗੇ।
ਬੀਬੀ ਜੀ, ਅੱਜ ਇੱਥੇ ਪਹੁੰਚੇ ਹਾਂ, ਪੁਲਿਸ ਦੇ ਵੱਲੋਂ ਪੂਰਾ ਜਿਹੜਾ ਬਲ ਪ੍ਰਯੋਗ ਕੀਤਾ ਜਾ ਰਿਹਾ, ਗ੍ਰਿਫਤਾਰੀਆਂ ਦਿੱਤੀਆਂ ਜਾ ਰਹੀਆਂ ਹੈਗੀਆਂ।
ਉਹ ਹੁਣ ਕੀ ਸ਼ਬਦਾਂ 'ਚ ਬਿਆਨ ਕਰੀਏ, ਆਪਣੇ ਆਪਣਿਆਂ ਨੂੰ ਮਾਰ ਰਹੇ ਆ। ਇੱਥੇ ਕੋਈ ਲੜਾਈ ਤਾਂ ਹੈ ਨਹੀਂ ਸੀ, ਨਾ ਕੋਈ ਕਿਸੇ ਕੋਲ ਹਥਿਆਰ ਸੀਗਾ, ਨਾ ਕੋਈ ਕਿਸੇ ਨੂੰ ਮਾਰਨ ਆਇਆ ਸੀ। ਇੱਥੇ ਤਾਂ ਸਿਰਫ ਇਹ ਸੀ ਵੀ ਉਹਨਾਂ ਨੂੰ ਵੀ ਨਾਲ ਲੈਂਦੇ, ਇੱਦਾਂ ਨੂੰ ਵੀ ਲੈਂਦੇ। ਪਾਣੀ ਲੋਕ ਲੈ ਕੇ ਸੈਂਪਲ ਲੈ ਕੇ ਆਏ ਆ ਵਿੱਚ, ਜਿਹੜਾ ਪਾਣੀ ਦਾ ਹਾਲ ਆ। ਆਪਾਂ ਤਾਂ ਸਿਰਫ ਇਹ ਆਏ ਆ ਵੀ ਚਿੱਟੇ ਪਾਣੀ ਨੂੰ ਕਿਹੜੇ ਹਾਲਤ ਦੇ ਵਿੱਚ ਬਦਲਤਾ ਤੇ ਜੰਮਣ ਤੋਂ ਪਹਿਲਾਂ ਨਸਲਾਂ ਜਿਹੜੀਆਂ ਅਪਾਹਜ ਬਿਮਾਰੀਆਂ ਨਾਲ ਭਰਪੂਰ ਜੰਮ ਰਹੀਆਂ ਨੇ, ਉਹ ਕੱਲੀਆਂ ਨਸਲਾਂ ਦਾ ਕੰਮ ਨਹੀਂ। ਸਾਨੂੰ ਤਾਂ ਕਿਹਾ ਨਾ ਪਵਨ ਗੁਰੂ ਪਾਣੀ ਪੀਤਾ, ਸਾਨੂੰ ਦਰਦ ਆਇਆ, ਪਵਨ ਅਸੀਂ ਤਾਂ ਪਹਿਲਾਂ ਖਰਾਬ ਕਰਤਾ ਗੁਰੂ ਆਪਦਾ। ਹਵਾ ਹਵਾ ਤੋਂ ਬਿਨਾਂ ਕੋਈ ਵੀ ਨਹੀਂ ਜੀ ਸਕਦਾ, ਪਾਣੀ ਤੋਂ ਬਿਨਾਂ ਵੀ ਕੋਈ ਨਹੀਂ ਜੀ ਸਕਦਾ। ਪਾਣੀ ਵੀ ਖਰਾਬ ਕਰਤਾ ਕਿਉਂਕਿ ਨਸਲਾਂ ਦਾ ਜਦੋਂ ਪਾਣੀ ਨਹੀਂ ਸਹੀ ਮਿਲਣਾ ਤਾਂ ਇਕੱਲੇ ਨਸਲਾਂ ਨੇ ਤਾਂ ਨਹੀਂ ਮਰਨਾ ਨਾ, ਮਰਨਾ ਤਾਂ ਸਾਰਿਆਂ ਨੇ, ਪੌਦੇ ਵੀ ਮਰਨਗੇ, ਪਸ਼ੂ ਵੀ ਮਰਨਗੇ, ਜੀਵ ਜੰਤੂ ਵੀ ਮਰਨਗੇ। ਤੇ ਉਸ ਤੋਂ ਬਾਅਦ ਫਿਰ ਇਹ ਗੱਲਾਂ ਨੂੰ ਦੇਖੋ ਹੁਣ ਕੌਣ ਬਰਦਾਸ਼ਤ ਕਰਦਾ। ਅਸੀਂ ਤਾਂ ਉਹਨਾਂ ਨੂੰ ਵੀ ਕਹਿੰਦੇ ਸੀ, ਐਂ ਤਾਂ ਨਹੀਂ ਅਸੀਂ ਜਿਵੇਂ ਹੁਣ ਉਹਨਾਂ ਨੇ ਤਾਂ ਕਿਹਾ ਵੀ ਅਸੀਂ ਬੰਦੇ ਤਿਆਰ ਕਰਾਂਗੇ, ਲੜਾਈ ਲੜਾਈ ਵਾਲੀ ਤਾਂ ਕੋਈ ਗੱਲ ਹੀ ਹੈ ਨਹੀਂ, ਵਿਚਾਰਾਂ ਦੀ ਗੱਲ ਆ, ਇੱਥੇ ਵਿਚਾਰ ਕਰੋ।
ਅੱਜ ਜਿਸ ਤਰੀਕੇ ਦੇ ਨਾਲ ਗ੍ਰਿਫਤਾਰੀਆਂ ਹੋ ਰਹੀਆਂ, ਦਸੰਬਰ ਮਹੀਨਾ ਚੱਲ ਰਿਹਾ ਤੇ ਇਸ ਮਹੀਨੇ ਦੇ ਅੰਦਰ ਸਾਡੇ ਮਾਤਾ ਗੁਜਰੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਵੀ ਗ੍ਰਿਫਤਾਰੀ ਹੋਈ ਸੀਗੀ, ਸ਼ਹਾਦਤਾਂ ਵੀ ਚੇਤੇ ਆਉਂਦੀਆਂ ਨੇ, ਬੜਾ ਸਾਡੇ ਲਈ ਇਹ ਸੋਗ ਦਾ ਮਹੀਨਾ ਵੀ ਹੁੰਦਾ।
ਇਹ ਪੁੱਤਰਾ ਗੁਰੂ ਨਾਨਕ ਸਾਹਿਬ ਤੋਂ ਚੱਲਿਆ ਆਇਆ, ਬਾਬਰ ਨੇ ਵੀ ਇਹੀ ਕੁਛ ਕੀਤਾ ਸੀਗਾ, ਇਹੀ ਕੁਛ ਚੱਲਿਆ ਆਇਆ ਰਿਹਾ ਤੇ ਪਰ ਇਹ ਚੱਲਣਾ ਹੀ ਆ ਜਦ ਤੱਕ ਦੁਨੀਆ ਚੱਲਣੀ ਆ। ਸੱਚ ਤੇ ਝੂਠ ਚੱਲਿਆ ਆਇਆ ਵਾ, ਕਿਉਂਕਿ ਜਿਹੜੇ ਤੁਹਾਡੇ ਵਰਗੇ ਮੁੰਡੇ ਆ ਇਹਨਾਂ 'ਚ ਵੀ ਜਾਗਦੀਆਂ ਜ਼ਮੀਰਾਂ ਨੇ, ਤਾਂ ਹੀ ਤੁਸੀਂ ਆਏ ਹੋ, ਨਹੀਂ ਤਾਂ ਹੋ ਸਕਦਾ ਤੁਸੀਂ ਵੀ ਡਰਦੇ ਬਹਿ ਜਾਂਦੇ। ਤੁਹਾਨੂੰ ਵੀ ਪਾਣੀ ਦਾ ਫਿਕਰ ਆ, ਪਾਣੀ ਸਾਰਿਆਂ ਲਈ ਚਾਹੀਦਾ, ਸਾਰੀਆਂ ਜਾਤਾਂ ਧਰਮਾਂ ਲਈ, ਸਾਰੇ ਇਨਸਾਨ ਲਈ ਚਾਹੀਦਾ ਪਾਣੀ।
ਜੇ ਗ੍ਰਿਫਤਾਰੀ ਕਰਦੇ ਆ ਤੁਹਾਡੀ, ਕੀ ਤੁਸੀਂ ਗ੍ਰਿਫਤਾਰੀਆਂ ਦਿਓਗੇ?
ਉਹ ਪੁੱਤਰੋ, ਕਿਹੜੀਆਂ ਗੱਲਾਂ ਕਰਦੇ ਹੋ ਤੁਸੀਂ?
ਬਾਜਾਂ ਵਾਲੇ ਦੀ ਧੀ ਹੋ ਜਾਵਾਂ, ਬਾਜਾਂ ਵਾਲੇ ਦੀ ਧੀਆਂ ਤੇ ਕਿਹੜੀਆਂ ਪਾਬੰਦੀਆਂ ਕੌਣ ਲਾ ਸਕਦਾ?
ਅਸੀਂ ਤਾਂ ਸ਼ਹੀਦੀਆਂ ਦੇਣ ਆਏ ਆ ਜੀ, ਗ੍ਰਿਫਤਾਰੀ ਤਾਂ ਦੂਰ ਦੀ ਗੱਲ ਹੈ, ਅਸੀਂ ਤਾਂ ਸ਼ਹੀਦੀਆਂ ਦੇਣ ਨੂੰ ਤਿਆਰ ਆ।
ਬਾਜਾਂ ਵਾਲੇ ਦੀਆਂ
ਘਰੇ ਕਹਿ ਕੇ ਆਏ ਆ ਵੀ ਹੋ ਸਕਦਾ ਸ਼ਾਮ ਨੂੰ ਨਾ ਆਇਆ ਜਾਵੇ, ਜੇ ਭਗਵੰਤ ਮਾਨ ਨੇ, ਬੁੱਚੜ ਸਰਕਾਰ ਨੇ ਸਾਡੇ ਗੋਲੀਆਂ ਮਰਵਾਤੀਆਂ ਤਾਂ ਕਹਿਣਾ ਕੀ ਹੈ। ਨਹੀਂ ਆਪਦਾ ਅਸੀਂ ਅੰਦੋਲਨ ਸ਼ਾਂਤਮਈ ਲੜਾਂਗੇ, ਆਪਣੇ ਬੱਚਿਆਂ ਖਾਤਰ ਲੜਾਂਗੇ। ਅਸੀਂ ਜ਼ਹਿਰਾਂ ਦੇ ਕੇ ਨਹੀਂ ਮਾਰਨੇ ਆਪਣੇ ਬੱਚੇ। ਪਹਿਲਾਂ ਸਾਡੇ ਦਾਦਿਆਂ ਪੜਦਾਦਿਆਂ ਨੂੰ, ਪਿਓਾਂ ਨੂੰ ਪੀਲੀਆ ਹੋ ਗਿਆ, ਕੈਂਸਰ ਹੋ ਗਿਆ, ਠੀਕ ਹੈ। ਹੁਣ ਸਾਨੂੰ ਪਤਾ ਲੱਗਿਆ ਵੀ ਸਾਨੂੰ ਸਾਡਾ ਪਾਣੀ ਮਾਰ ਰਿਹਾ ਹੈ। ਅਸੀਂ ਮਾਨਸਾ ਤੋਂ ਇਸ ਕਰਕੇ ਆਏ ਹਾਂ, ਦੋ ਸੌ ਕਿਲੋਮੀਟਰ ਤੋਂ ਚੱਲ ਕੇ ਅਸੀਂ ਤਾਂ ਸ਼ਹੀਦੀਆਂ ਦੇਣ ਆਏ ਹਾਂ, ਮਰਨ ਵਾਸਤੇ ਆਏ ਹਾਂ।
ਉਹ ਮਰਨਾ ਮੁਰਨਾ ਕਿਸ ਤੋਂ ਆ? ਜੇ ਮਰੀ ਜਾਵਾਂਗੇ ਮਰੀ ਜਾਵਾਂਗੇ ਤਾਂ ਗਾਂਹ ਨਸਲਾਂ ਲਈ ਜਿਊ ਕੌਣ? ਗੱਲ ਤਾਂ ਨਸਲਾਂ ਦੀ ਆ, ਆਉਣ ਵਾਲੇ ਸਮਾਜ ਦੀ ਆ। ਚਾਹੇ ਅਸੀਂ, ਸਾਨੂੰ ਤਾਂ ਗੁਰੂ ਸਾਹਿਬ ਨੇ ਕਿਹਾ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਹਮ ਔਗਣ ਭਰੇ ਇੱਕ ਗੁਣ ਨਹੀਂ। ਸਾਡੇ ਗੁਰੂ ਨੇ ਤਾਂ ਸਾਨੂੰ ਇਹ ਗੱਲ ਕਹੀ, ਅਸੀਂ ਤਾਂ ਕਹਿੰਦੇ ਨਹੀਂ ਅਸੀਂ ਸਿਆਣੇ ਆ, ਅਸੀਂ ਤਾਂ ਕਹਿੰਦੇ ਆਓ ਭਾਈ ਵਿਚਾਰਾਂ ਕਰੋ, ਬੈਠੋ, ਬੈਠ ਕੇ ਜਿਹੜਾ ਪਾਣੀ ਦਾ ਰੰਗ ਰੂਪ ਬਦਲਿਆ, ਆਉਣ ਵਾਲੇ ਸਮਾਜ ਦਾ ਟੋਟਲ ਪੂਰੀ ਬ੍ਰਹਿਮੰਡ ਦਾ ਨੁਕਸਾਨ ਕੀਤਾ ਜਾ ਰਿਹਾ।
ਪਰ ਪ੍ਰਸ਼ਾਸਨ ਪ੍ਰਸ਼ਾਸਨ ਕਹਿੰਦਾ ਇਹ ਕਾਨੂੰਨ ਹੱਥ ਦੇ ਵਿੱਚ ਲੈਂਦੇ, ਅਸੀਂ ਆਪਦੇ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖ ਰਹੇ ਹਾਂ।
ਨਾ ਜਾਨਵਰ ਬਚਦੇ ਨਾ ਪਸ਼ੂ ਬਚਦੇ। ਉਹ ਭਾਈ ਲਾਅ ਐਂਡ ਆਰਡਰ ਤਾਂ ਉਹਨਾਂ ਨੂੰ ਪਹਿਲਾਂ ਹੀ ਦਿੱਤਾ ਹੋਇਆ, ਫਿਰ ਉਹਨਾਂ ਨੇ ਸਰਕਾਰ ਦੀ ਜਾਂ ਇੰਟਰਨੈਸ਼ਨਲ ਪੋਲਿਊਸ਼ਨ ਦੀ ਮੰਨੀ, ਸਟੇਟ ਪੋਲਿਊਸ਼ਨ ਦੀ ਮੰਨੀ? ਉਹਨਾਂ ਨੇ ਤਾਂ ਕਦੋਂ ਦਾ ਕਿਹਾ ਪਾਣੀ ਦਰਿਆ 'ਚ ਨਹੀਂ ਪਾਉਣਾ ਤੁਸੀਂ, ਉਹਨਾਂ ਨੇ ਤਾਂ ਕਦੋਂ ਦਾ ਪਿਆ, ਪਰ ਉਹ ਵੀ ਉਹਨਾਂ ਦੀ ਵੀ ਨਹੀਂ ਮੰਨੀ। ਪਰ ਹੁਣ ਪੋਲਿਊਸ਼ਨ ਨੇ ਤਾਂ ਉਹ ਸਰਕਾਰ ਨੇ ਤਾਂ ਆਪਦਾ ਕੰਮ ਕਰਤਾ, ਪਰ ਉਹ ਕਿਤਾਬ ਉਹਦੀ ਮੰਨੀ ਤਾਂ ਨਹੀਂ ਨਾ ਗਈ ਨਾ। ਉਹਨਾਂ ਨੇ ਤਾਂ ਉਲਟਾ ਇਹ ਗੱਲ ਕਹਿਤੀ ਬਈ ਅਸੀਂ ਐਂ ਟੱਕਰਾਂਗੇ। ਉਹ ਭਰਾਵੋ, ਅਸੀਂ ਤਾਂ ਇਹ ਸੋਚ ਹੀ ਨਹੀਂ ਲੈਂਦੇ, ਅਸੀਂ ਤਾਂ ਕਿਸੇ ਨੂੰ ਦੁਸ਼ਮਣ ਮੰਨਦੇ ਹੀ ਨਹੀਂ। ਅਸੀਂ ਤਾਂ ਸਰਬੱਤ ਦਾ ਭਲਾ ਕਰਨ ਵਾਲੇ ਤੇ ਮੰਨਣ ਵਾਲੇ ਲੋਕ ਆ, ਨਾ ਹੀ ਅਸੀਂ ਇਹੋ ਜਿਹੀਆਂ ਘਟੀਆ ਸੋਚ ਰੱਖਦੇ ਹਾਂ ਵੀ ਆਓ ਅਸੀਂ ਐਂ ਟੱਕਰਾਂਗੇ। ਅਸੀਂ ਤਾਂ ਇੱਦਾਂ ਦਾ ਸੋਚਿਆ ਹੀ ਨਹੀਂ ਕਦੇ, ਨਾ ਹੀ ਸਾਨੂੰ ਕੋਈ ਸੰਦੇਸ਼ ਇਹੋ ਜਿਹਾ ਮਿਲਿਆ ਹੀ ਆ।
ਮਾਤਾ ਜੀ, ਉਹ ਅੱਛਾ, ਜਦੋਂ ਵੀ ਇਕੱਠ ਹੁੰਦਾ ਨਾ ਤਾਂ ਓਡੀ ਗਿਣਤੀ ਦੇ ਵਿੱਚ ਲੋਕ ਨਹੀਂ ਪਹੁੰਚਦੇ, ਕਿਉਂਕਿ ਤਿੰਨ ਕਰੋੜ ਪੰਜਾਬ ਦੇ ਵਸਨੀਕ ਆ। ਇਹ ਮਸਲਾ ਇਕੱਲਾ ਪੰਜਾਬ ਦਾ ਨਹੀਂ ਹੈਗਾ, ਮੈਨੂੰ ਲੱਗਦਾ ਰਾਜਸਥਾਨ ਨੂੰ ਵੀ ਇਹੀ ਪਾਣੀ ਜਾਂਦਾ। ਤਾਂ ਲੋਕ ਕਿਉਂ ਨਹੀਂ ਜਾਗਦੇ ਗੇ, ਇਹਦੇ ਪਿੱਛੇ ਕਾਰਨ?
ਰਾਜਸਥਾਨ ਹਰਿਆਣੇ ਦੇ ਲੋਕ ਪਿਛਲੀ ਵਾਰੀ ਆਏ ਸੀ, ਪਰ ਅੱਜ ਹੁਣ ਲੋਕਾਂ ਦੇ ਜਦੋਂ ਨਿਕਲਣ ਤੋਂ ਪਹਿਲਾਂ ਜਦੋਂ ਸੱਪ ਖੱਡ ਚੋਂ ਨਿਕਲਿਆ ਉਹਦੇ ਸਰੀਰ ਉੱਤੇ ਮਾਰੇ, ਦੱਸੋ ਫਿਰ ਸੱਪ ਕਿੱਧਰ ਨੂੰ ਜਾਊ? ਹੁਣ ਲੋਕ ਨਿਕਲਣਾ ਚਾਹੁੰਦੇ ਆ, ਪਰ ਅੱਜ ਕੱਲ੍ਹ ਮਜ਼ਦੂਰੀ ਕਰਕੇ ਉਹੀ ਤਾਂ ਕਮਾਉਣਾ ਉਹੀ ਖਾਣਾ, ਤੇ ਫਿਰ ਤਾਂ ਵੀ ਲੋਕ ਇਸ ਗੱਲ ਤੋਂ ਡਰ ਜਾਂਦੇ ਆ ਵੀ ਅਸੀਂ ਹੁਣ ਧਰਨਿਆਂ 'ਚ ਜਾਈਏ, ਲੜਾਈਏ।
ਮਤਲਬ ਦਬਾਇਆ ਜਾ ਰਿਹਾ ਹੈਗਾ, ਰੋਕਿਆ ਜਾ ਰਿਹਾ, ਪ੍ਰੈਸ਼ਰ ਕੀਤਾ ਜਾ ਰਿਹਾ ਹੈਗਾ।
ਉਹ ਤੁਸੀਂ ਪੁੱਤ ਇੱਥੇ ਸਾਹਮਣੇ ਦੇਖਿਆ ਹੀ ਆ, ਮੇਰੇ ਮੂੰਹ 'ਚੋਂ ਸੁਣਦੇ ਹੋ, ਤੁਸੀਂ ਆਪ ਹੀ ਦੇਖਿਆ ਹੀ ਇੱਥੇ ਸਾਰਾ ਕੁਝ ਜੋ ਬੀਤਿਆ ਤੁਹਾਡੇ ਸਾਹਮਣੇ ਬੀਤਿਆ ਵਾ, ਸਾਹਮਣੇ ਬੀਤਿਆ ਵਾ।
ਜੀ ਬਿਲਕੁਲ, ਤਾਂ ਬਿਲਕੁਲ ਤਾਂ ਜਿਸ ਤਰੀਕੇ ਦੇ ਨਾਲ ਇੱਥੇ ਮਾਹੌਲ ਬਣਿਆ ਹੋਇਆ ਵੇਰਕਾ ਪਲਾਂਟ ਦੇ ਬਾਹਰ ਇਸ ਵਕਤ ਮੌਜੂਦ ਆ, ਜਿੱਥੇ ਇਕੱਠ ਦੀ ਕਾਲ ਦਿੱਤੀ ਗਈ ਸੀ। ਤਮਾਮ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ ਨਿਹੰਗ ਸਿੰਘ ਫੌਜਾਂ ਪਹੁੰਚੀਆਂ ਹੋਈਆਂ ਨੇ। ਇਸ ਦੇ ਨਾਲ ਹੀ ਤੁਹਾਨੂੰ ਦਿਖਾ ਦਈਏ ਕਿ ਜਿਹੜਾ ਇੱਥੇ ਸੜਕ ਦੇ ਉੱਤੇ ਧਰਨਾ ਲਗਾ ਦਿੱਤਾ ਗਿਆ, ਰੋਡ ਜਾਮ ਕਰ ਦਿੱਤੀ ਗਈ ਹੈ, ਬਲੌਕ ਕਰ ਦਿੱਤੀ ਗਈ ਹੈ। ਇਹ ਤਸਵੀਰ ਦੇਖ ਸਕਦੇ ਹੋ ਤੁਸੀਂ ਕਿ ਜਿਹੜਾ ਰੋਡ ਨੂੰ ਬੰਦ ਕਰ ਦਿੱਤਾ ਗਿਆ, ਇੱਥੇ ਹੀ ਜਿਹੜਾ ਬੈਠ ਚੁੱਕੇ ਨੇ, ਇੱਥੇ ਹੀ ਧਰਨਾ ਦੇ ਦਿੱਤਾ ਗਿਆ, ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਡਿਟੇਨ ਕੀਤਾ ਜਾ ਰਿਹਾ ਸੀ, ਰੋਕਿਆ ਜਾ ਰਿਹਾ ਸੀ, ਜ਼ਬਰਦਸਤੀ ਜਿਹੜਾ ਬੱਸਾਂ ਦੇ ਵਿੱਚ ਬਹਾ ਬਹਾ ਕੇ ਚੱਕ ਕੇ ਲਿਜਾਇਆ ਜਾ ਰਿਹਾ ਸੀ, ਜਿਸ ਤੋਂ ਬਾਅਦ ਜਿਹੜੇ ਜਥੇਬੰਦੀਆਂ ਦੇ ਵੱਲੋਂ, ਲੋਕਾਂ ਦੇ ਵੱਲੋਂ ਸੜਕ ਨੂੰ ਜਾਮ ਕਰ ਦਿੱਤਾ ਗਿਆ ਅਤੇ ਇੱਥੇ ਸ਼ਾਂਤਮਈ ਆਪਣਾ ਪ੍ਰਦਰਸ਼ਨ ਕੀਤਾ ਜਾ ਰਿਹਾ, ਸ਼ਾਂਤਮਈ ਢੰਗ ਦੇ ਨਾਲ ਆਪਣਾ ਰੋਸ ਪ੍ਰਗਟਾਇਆ ਜਾ ਰਿਹਾ ਸਰਕਾਰ ਵਿਰੁੱਧ, ਪ੍ਰਸ਼ਾਸਨ ਦੇ ਵਿਰੁੱਧ। ਤਾਂ ਇੱਥੇ ਬਜ਼ੁਰਗ ਬੈਠੇ ਹੋਏ ਨੇ, ਸਿੰਘ ਸਾਹਿਬ ਬੈਠੇ ਹੋਏ ਨੇ, ਗੱਲਬਾਤ ਕਰਦੇ ਹਾਂ।
ਸੜਕ ਜਾਮ ਕਰਕੇ ਬੈਠ ਚੁੱਕੇ ਹੋ ਜੀ, ਕੀ ਕਾਰਨ?
ਕਾਰਨ ਤਾਂ ਇਹੀ ਹੈ ਜੀ, ਇਹ ਪਾਣੀ ਦਾ ਮਸਲਾ ਜੀ, ਗੰਦਾ ਪਾਣੀ ਪਾਈ ਜਾਂਦੇ ਜੀ ਇੱਥੋਂ ਡੈਂਗਾ ਸ਼ਹਿਰ ਦੇ ਵਿੱਚ ਬਹੁਤ ਅੱਗੇ ਕਿੱਥੇ ਤੱਕ ਰਾਜਸਥਾਨ ਰਾਜਸਥਾਨ ਤੱਕ ਪਾਣੀ ਜਾਂਦਾ ਜੀ। ਲੋਕ ਜ਼ਹਿਰਾਂ ਪੀ ਪੀ ਕੇ ਮਰੀ ਜਾਂਦੇ ਆ, ਘਰ ਘਰ ਕੈਂਸਰ ਹੋਇਆ ਪਿਆ, ਕਾਲਾ ਪੀਲੀਆ, ਲੋਕਾਂ ਦੇ ਬੁਰੇ ਹਾਲ ਆ। ਲੋਕਾਂ ਦੀ ਇੰਨੀ ਗਰੀਬੀ ਆ ਗਈ, ਲੋਕਾਂ ਦੇ ਇਲਾਜ ਕਰਾਉਂਦੇ ਆ ਤੇ ਸਰਕਾਰਾਂ ਬਾਂਹ ਹੀ ਨਹੀਂ ਫੜ ਰਹੀਆਂ ਜੀ। ਇਹੀ ਭਗਵੰਤ ਮਾਨ ਕਹਿੰਦਾ ਸੀ ਵੀ ਅਸੀਂ ਇਹਨਾਂ ਡੈਂਗਾਂ ਨੂੰ ਬੰਦ ਕਰਾਂਗੇ। ਆ ਜਦੋਂ ਸਰਕਾਰ 'ਚ ਆ ਗਿਆ, ਇਹ ਭੁੱਲ ਗਿਆ, ਸਭ ਕੁਝ ਭੁੱਲ ਗਿਆ। ਇਹਨੂੰ ਲਾ ਦਿਆਂਗੇ ਅਸੀਂ, ਬਸ ਰਹਿ ਗਏ ਦੋ ਸਾਲ ਇਹਦੇ, ਕੋਈ ਨਹੀਂ, ਘੁਮਾ ਦਿਆਂਗੇ ਇਹਨੂੰ ਜੀ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਇੱਥੋਂ ਪਿੰਡ ਬੀਰਮੀ ਆ ਸਾਡਾ ਜੀ, ਨਾਲ ਹੀ ਸਾਡੇ ਪਿੰਡਾਂ ਦੇ ਕੋਲ ਦੀ ਗੰਦਾ ਨਾਲਾ ਲੰਘਦਾ। ਸਾਡੇ ਪਿੰਡਾਂ ਦਾ ਬ- ਗੌਂਸਪੁਰ, ਸਲੇਮਪੁਰ, ਬਲੀਪੁਰ, ਘਮਨੇ ਵਾਲਾ, ਮਾਣੀ ਵਾਲਾ, ਇਹਨਾਂ ਪਿੰਡਾਂ ਪਿੰਡਾਂ ਦਾ ਸਾਡਾ ਬੁਰਾ ਹਾਲ ਆ ਜੀ, ਬਹੁਤ ਜ਼ਿਆਦਾ ਬੁਰਾ ਹਾਲ ਆ ਜੀ।
ਕਿੰਨਾ ਕਿੰਨਾ ਕੁ ਪ੍ਰਭਾਵਿਤ ਹੋ ਚੁੱਕਿਆ, ਕੀ ਲੱਗਦਾ? ਤੁਸੀਂ ਕਹਿੰਦੇ ਪ੍ਰਭਾਵਿਤ ਆ, ਫਿਰ ਸਰਕਾਰਾਂ ਨੂੰ ਕਿਉਂ ਨਹੀਂ ਇਸ ਚੀਜ਼ ਦਾ ਪਤਾ ਲੱਗਦਾ? ਸਿਹਤ ਵਿਭਾਗ ਕੀ ਕਰ ਰਿਹਾ? ਉਹ ਟੀਮਾਂ ਵੀ ਜਾਂਚ ਕਰਨ ਆਉਂਦੀਆਂ ਹੋਣਗੀਆਂ।
ਸਾਡੇ ਪਿੰਡ ਗੌਂਸਪੁਰ ਜੀ ਇੱਕ ਪੂਰਾ ਦਾ ਪੂਰਾ ਪੰਜਾਂ ਛੇਆਂ ਜੀਆਂ ਦਾ ਪਰਿਵਾਰ ਕੈਂਸਰ ਨਾਲ ਮਰ ਗਿਆ ਜੀ। ਉਹ ਬਿਲਕੁਲ ਹੀ ਦਰਿਆ ਦੇ ਉੱਪਰ ਆ ਪਿੰਡ ਜੀ।
ਅੱਛਾ,
ਛੇ ਜੀ ਇੱਕ ਪਰਿਵਾਰ ਦੇ, ਸਾਰਾ ਪਰਿਵਾਰ ਹੀ ਖਤਮ ਹੋ ਗਿਆ ਜੀ। ਇੰਨੀ ਬੁਰੀ ਹਾਲਤ ਆ ਜੀ, ਬਹੁਤ ਬੁਰੀ ਹਾਲਤ।
ਹੁਣ ਗ੍ਰਿਫਤਾਰੀਆਂ ਹੋ ਰਹੀਆਂ ਹੈਗੀਆਂ, ਜ਼ਬਰਦਸਤੀ ਪੁਲਿਸ ਦੇ ਵੱਲੋਂ ਗ੍ਰਿਫਤਾਰੀ ਦਿੱਤੀ ਜਾ ਰਹੀ ਹੈ, ਦੇਖਿਆ ਜਾ ਰਿਹਾ ਹੈਗਾ ਕਿ ਧੱਕਾ ਮੁੱਕੀ ਕਰਕੇ ਡਿਟੇਨ ਕੀਤੇ ਜਾ ਰਹੇ ਆ।
ਹੁਣ ਦੇਖੋ ਜੀ, ਇਹ ਸਾਨੂੰ ਜੇ ਨਹੀਂ ਉੱਥੇ ਕੋਈ ਰੈਲੀ ਕਰਨ ਦੇਣਗੇ ਤਾਂ ਅਸੀਂ ਫਿਰ ਗ੍ਰਿਫਤਾਰੀਆਂ ਤਾਂ ਦੇਵਾਂਗੇ ਹੀ ਜੀ, ਗ੍ਰਿਫਤਾਰੀਆਂ ਦੇਵਾਂਗੇ। ਫਿਰ ਅਸੀਂ ਫਿਰ ਕੋਈ ਫਿਰ ਬਾਅਦ ਚ ਪ੍ਰੋਗਰਾਮ ਉਲੀਕਾਂਗੇ ਜੀ ਕੋਈ ਇਕੱਠੇ ਹੋ। ਸਾਰੇ ਜਗ੍ਹਾ ਬੰਦੇ ਸਾਡੇ ਰੋਕ ਲਏ ਜਗ੍ਹਾ ਜਗ੍ਹਾ ਤੇ ਇਹਨਾਂ ਨੇ, ਇੱਕ ਤਾਂ ਲਾ ਕੇ ਨਾਕੇ ਬੰਦਿਆਂ ਨੂੰ ਸਾਡੇ ਨੂੰ ਆਉਣ ਨਹੀਂ ਦੇ ਰਹੇ ਜੀ ਇਹ।
ਤਾਂ
ਹਾਂਜੀ।
ਬਿਲਕੁਲ ਨਾਕੇ ਲਾ ਕੇ ਕਹਿੰਦੇ ਬੰਦਿਆਂ ਨੂੰ ਰੋਕਿਆ ਜਾ ਰਿਹਾ ਤੇ ਜੇਕਰ ਜੇ ਕੋਈ ਇੱਥੇ ਪਹੁੰਚ ਰਿਹਾ ਤਾਂ ਉਸ ਦੀ ਗ੍ਰਿਫਤਾਰੀ ਕੀਤੀ ਜਾ ਰਹੀ ਹੈ। ਨਾਅਰੇਬਾਜ਼ੀ ਦੇਖ ਸਕਦੇ ਹੋ ਤੁਸੀਂ ਹੋ ਰਹੀ ਹੈ, ਇੱਥੇ ਨਾਅਰੇ ਲਗਾਏ ਜਾ ਰਹੇ ਨੇ, ਬੁੱਢੇ ਨਾਲੇ ਨੂੰ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ, ਇਹ ਨਾਲ ਨਾਲ ਜਿਹੜੇ ਨਾਅਰੇ ਦਿੱਤੇ ਜਾ ਰਹੇ ਨੇ। ਤਾਂ ਇਹ ਤਸਵੀਰ ਤੁਹਾਨੂੰ ਅਸੀਂ ਇਸ ਵਕਤ ਦਿਖਾ ਰਹੇ ਹਾਂ, ਵੇਰਕਾ ਪਲਾਂਟ ਦੇ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਮਾਹੌਲ ਇੱਕ ਤਰੀਕੇ ਦੇ ਨਾਲ ਸ਼ਾਂਤ ਹੋ ਗਿਆ ਕਿਉਂਕਿ ਲੋਕ ਇੱਥੇ ਧਰਨਾ ਲਾ ਕੇ ਬੈਠ ਚੁੱਕੇ ਨੇ, ਧਰਨਾ ਲਗਾ ਕੇ ਇੱਥੇ ਬੈਠ ਚੁੱਕੇ ਨੇ, ਸ਼ਾਂਤਮਈ ਪ੍ਰੋਟੈਸਟ ਇੱਥੇ ਕੀਤਾ ਜਾ ਰਿਹਾ। ਕੈਮਰਾਮੈਨ ਗੁਰਜਿੰਦਰ ਸਿੰਘ ਦੇ ਨਾਲ ਮੈਂ Rajjit Singh Bhullar, S M T V Ludhiana.